Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਆਪਾਂ ਨੂੰ ਪਤਾ ਹੀ ਆ ਕਿ ਮੈਂ ਪਹਿਲਾਂ ਵਲੌਗ ਬਣਾਏ ਸੀਗੇ ਕਿ ਨਰਾਤੇ ਚੱਲਦੇ ਆ, ਤੇ ਨਰਾਤੇ ਚੱਲਦਿਆਂ ਦੇ ਵਿੱਚ ਜਿਹੜੇ ਸਾਂਝੀ ਬਰੋਟਾ ਅਸੀਂ ਲਾਇਆ ਹੋਇਆ, ਉਹਦੇ ਵਿੱਚ ਹੁੰਦਾ ਕਿ ਰੋਜ਼ ਸ਼ਾਮ ਨੂੰ ਬੱਚਿਆਂ ਨੂੰ ਭੋਗ ਦੇਣਾ ਹੁੰਦਾ ਜਦੋਂ ਬਰੋਟੇ ਦੀ ਆਰਤੀ ਕਰਦੇ ਆ। ਜਦ ਅਸੀਂ ਛੋਟੇ ਹੁੰਦੇ ਸੀ ਉਦੋਂ ਤਾਂ ਤਕਰੀਬਨ ਇੱਕ ਤਰ੍ਹਾਂ ਦਾ ਹੀ ਭੋਗ ਸਾਡੀਆਂ ਬੀਬੀਆਂ ਬਣਾਉਂਦੀਆਂ ਸੀ। ਰੋਜ਼ ਉਹ ਸੁੱਕੀ ਜੀ ਸੁੱਕਾ ਜਿਹਾ ਆਟਾ ਭੁੰਨ ਦਿੰਦੀਆਂ ਸੀ ਵਿਚਾਰੀਆਂ। ਤੇ ਅੱਜ ਮੈਂ ਕਿਹਾ ਵੀ ਚੱਲ ਮੈਂ ਵੀ ਫਿਰ ਉਹ ਵੀ ਕੰਮ ਕਰ ਲਾਂ, ਹਾਲਾਂਕਿ ਰੋਜ਼ ਅਲੱਗ-ਅਲੱਗ ਭੋਗ ਵੀ ਦੇਈਦਾ, ਪਰ ਉਹ ਵੀ ਚੀਜ਼ ਬਹੁਤ ਵਧੀਆ ਸੀ, ਅਸਲ 'ਚ ਉਹੀ ਸੀ। ਸੋ ਭਾਈ ਮੁੰਡਿਆਂ ਨੂੰ ਕਹਿਤਾ, ਉਹਨਾਂ ਨੇ ਵਿਚਾਰੇ ਜਿਉਂਦੇ ਰਹਿਣ, ਬਾਲਣ ਲਿਆ ਕੇ ਰੱਖ ਗਏ ਤੇ ਅੱਗ ਕਰ ਲਈ ਆ ਸ਼ੁਰੂ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਅਸਲ 'ਚ ਇਹਨਾਂ ਦਾ ਸਵਾਦ ਜਿਹਾ ਬਣਾਉਣ ਦਾ ਚੁੱਲ੍ਹੇ ਤੇ ਹੀ ਆਉਂਦਾ। ਕੜਾਹੀ ਮੈਂ ਦੱਸਦਾ ਆਪਦੀਆਂ ਭੈਣਾਂ ਨੂੰ ਵੀ ਧੋ ਕੇ ਮੈਂ ਮੂਧੀ ਮਾਰਤੀ ਸੀ, ਕਿਉਂਕਿ ਕਈ ਵਾਰ ਕਮੈਂਟ 'ਚ ਅਗਲਾ ਭੁਲੇਖੇ ਨਾਲ ਹੀ ਕਹਿ ਦਿੰਦਾ ਆ ਵੀ ਜੀ ਆਹ ਚੀਜ਼ ਧੋਤੀ ਨਹੀਂ, ਆਹ ਨਹੀਂ ਕੀਤੀ। ਤੇ ਕੜਾਹੀ ਧੋ ਕੇ ਆਪਾਂ ਰੱਖਤੀ ਆ, ਸੁੱਖ ਨਾਲ ਖੁਰਚਣਾ ਵੀ ਧੋਤਾ ਪਿਆ ਕੋਲ, ਸਮਾਨ ਸਾਰਾ ਰੈਡੀ ਕਰ ਲਿਆ, ਆਟਾ ਲਿਆ ਛਾਣ, ਦੇਸੀ ਘਿਓ ਮੈਂ ਤਾਂ ਕੋਸ਼ਿਸ਼ ਕਰੂੰ ਚੱਲ ਸੋਹਣਾ ਪਾ ਦਾਂ, ਊਂ ਸਾਡੀਆਂ ਬੀਬੀਆਂ ਤਾਂ ਛਵਾਉਂਦੀਆਂ ਜਿਹੀਆਂ ਹੀ ਹੁੰਦੀਆਂ ਸੀ। ਬਾਕੀ ਬੰਦਿਆਂ ਦੇ ਕੰਮ ਦੇਖ ਲਓ, ਸ਼ੱਕਰ ਲੈਣ ਵੀਰ ਨੂੰ ਭੇਜਿਆ, ਉਹ ਭੁੱਲਿਆ ਆ। ਫੇਰ ਅਸੀਂ ਚੀਨੀ ਰਗੜਾ ਲਈ, ਇਹਦਾ ਬੂਰਾ ਖੰਡ ਬਣਾ ਲਈ। ਐਂ ਤਾਂ ਇਹ ਨਹੀਂਗਾ ਵੀ ਜੇ ਇੱਕ ਚੀਜ਼ ਮਿਲੀ ਨਹੀਂ ਤਾਂ ਅਸੀਂ ਰੌਲਾ ਪਾਉਣਾ, ਇਹ ਵੀ ਨਹੀਂਗਾ, ਬਥੇਰਾ ਸਾਰ ਲਈਦਾ ਭਾਈ ਆਪਣੇ ਘਰ ਨੂੰ। ਹੁਣ ਸ਼ੁਰੂ ਕਰਨ ਲੱਗਿਆ, ਪਹਿਲਾਂ ਅਸਲ 'ਚ ਇਹਦੇ ਵਿੱਚ ਨਾ ਉਹੀ ਪਾਈ ਦਾ ਥੋੜਾ ਜਿਹਾ ਆਟਾ ਪਾਉਂਗੀ, ਫੇਰ ਘਿਓ ਪਾਉਣਾ ਹੁੰਦਾ ਸੀ। ਤੇ ਅੱਗ ਸੋਹਣੀ ਮੱਚ ਪਈ ਆ। ਲਓ ਆਟਾ ਪਾ ਕੇ ਆਪਾਂ ਕਰਦੇ ਆਂ ਪੰਜੀਰੀ ਸ਼ੁਰੂ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ। ਤੇ ਆ ਚੁੱਲ੍ਹੇ ਦੀ ਮੱਠੀ ਮੱਠੀ ਅੱਗ ਤੇ ਇਹਨੂੰ ਹੁਣ ਭੁੰਨੀ ਜਾਣਾ ਆ। ਹੁਣ ਮੈਂ ਵਿੱਚ ਥੋੜਾ ਜਿਹਾ ਪਾ ਦੂੰਗੀ ਆਟਾ, ਹੋਰ ਪਾ ਦੇਵਾਂ, ਫੇਰ ਪਾਉਣੀ ਆ ਘਿਓ। ਉਹ ਵੀ ਪਾਈ ਘਿਓ, ਘਿਓ ਪਾ ਦੇ। ਇਹ ਨਾ ਨਾਲ ਦੀ ਨਾਲ ਹਿਲਾਉਣਾ ਜ਼ਰੂਰੀ ਆ, ਕਿਉਂਕਿ ਆਟਾ ਤਾਂ ਜਦੇ ਥੱਲੇ ਲੱਗ ਜਾਂਦਾ।
ਮੈਨੂੰ ਨਾ ਇਹੋ ਜਿਹੀਆਂ ਚੀਜ਼ਾਂ ਚੁੱਲ੍ਹੇ ਤੇ ਹੀ ਬਣਾਉਣ ਦਾ ਸਵਾਦ ਆਉਂਦਾ। ਲੈ ਮੈਂ ਬਾਹਲਾ ਇਸ ਚੱਕਰ 'ਚ ਨਹੀਂ ਪੈਂਦੀ ਹੁੰਦੀ ਵੀ ਰੈਸਪੀ ਕੀ ਆ, ਮੈਨੂੰ ਤਾਂ ਇਹ ਆ ਵੀ ਚੀਜ਼ ਦੇਖਣ ਨੂੰ ਸੋਹਣੀ ਲੱਗੇ, ਖਾਣ ਨੂੰ ਸਵਾਦ ਬਣ ਜਾਵੇ, ਕੋਈ ਗੱਲ ਨਹੀਂ ਜੇ ਕੁਛ ਮਾੜਾ ਮੋਟਾ ਵੱਧ ਘੱਟ ਵੀ ਪੈ ਗਿਆ ਕੋਈ ਚੱਕਰ ਨਹੀਂ, ਬਸ ਬਣੀ ਪਿਆਰ ਨਾਲ ਹੋਵੇ। ਹਾਂ ਲਓ ਜੀ, ਹੁਣ ਪਾ ਦੇ ਭੈਣੇ, ਘਿਓ ਪਾ ਦੇ। ਮੈਂ ਚਲੋ ਹੋਰ ਪਾ ਦੇਵਾਂ ਆਟਾ, ਖੁੱਲੀ ਬਣ ਜੂਗੀ, ਖੁੱਲੇ ਗੱਫੇ ਦੇ ਦਾਂਗੇ ਜਵਾਕਾਂ ਨੂੰ। ਆਟਾ ਹੀ ਆ, ਇਹ ਕਿਹੜਾ ਕੋਈ ਬੜੀ ਚੀਜ਼ ਆ। ਹਾਂ ਲੈ ਚੱਲ ਆਇਓ ਫਿਰ ਹੁਣ ਆਪਦਾ ਮਾਂਜਾ ਬਣਾ ਕੇ ਬੈਠੇ ਰਹਿੰਦੇ ਆ ਚੁੱਲ੍ਹੇ ਤੇ, ਇਹਨੂੰ ਹੌਲੀ ਹੌਲੀ ਰਾੜੀ ਜਾਣਾ, ਅੱਗ ਬਾਹਲੀ ਨਹੀਂ ਕਰਨੀ ਹੁੰਦੀ ਇਹਦੇ ਵਿੱਚ, ਇਹ ਧਿਆਨ ਜ਼ਰੂਰ ਰੱਖਣਾ ਆ। ਕਈ ਮੇਰੀਆਂ ਭੈਣਾਂ ਦਾ ਕਾਹਲਾ ਜਿਹਾ ਸੁਭਾਅ ਹੁੰਦਾ ਆ, ਉਹ ਕਹਿ ਦਿੰਦੀਆਂ ਨੇ ਵੀ ਅੱਗ ਤੇਜ਼ ਕਰ ਲਓ, ਛੇਤੀ ਬਣਾ ਦਿਓ। ਇਹ ਛੇਤੀ ਵਾਲੇ ਕੰਮ ਨਹੀਂ ਹੈਗੇ ਭਾਈ, ਇਹ ਤਾਂ ਕੰਮ ਹੌਲ ਹੰਗਾਰੇ ਵਾਲੇ ਆ, ਰੀਝਾਂ ਵਾਲੇ ਨੇ। ਮੈਨੂੰ ਲੱਗਦਾ ਮੈਂ ਵੀ ਬਾਹਲੀ ਸਿਆਣੀ ਬਣਦੀ ਸੀ, ਖੁਰਚਣਾ ਵੱਡਾ ਆ ਗਿਆ। ਚਲ ਕੋਈ ਨੀ, ਹੁਣ ਅੱਜ ਤਾਜੀ ਤਾਜੀ ਪੰਜੀਰੀ ਬਣਾ ਕੇ ਜਵਾਕਾਂ ਨੂੰ ਦਵਾਂਗੇ ਖਿਲਾ। ਬਸ ਕੁੱਟ ਮੈਨੂੰ ਲੱਗਦਾ ਬਹੁਤ ਆ ਘਿਓ।
ਚਲੋ,
ਇਹ ਪੰਜੀਰੀ ਹੌਲੀ ਹੌਲੀ ਅੱਗ ਤੇ ਬਣਦੀ ਹੁੰਦੀ ਆ, ਸੋ ਇੱਕ ਤਾਂ ਇਹ ਬਹੁਤ ਧਿਆਨ ਰੱਖਣਾ ਪੈਂਦਾ। ਇੱਕ ਇਹ ਪੰਜੀਰੀ ਮੈਂ ਤਾਂ ਚਲ ਸੋਹਣਾ ਘਿਓ ਪਾਤਾ, ਇਹ ਸੁੱਕੀ ਪੰਜੀਰੀ ਹੁੰਦੀ ਸੀਗੀ, ਇਹਨੂੰ ਅਸੀਂ ਕਹਿੰਦੇ ਹੁੰਦੇ ਸੀ ਫੁੱਫੜ ਵਾਲੀ ਪੰਜੀਰੀ, ਕਿਉਂਕਿ ਇਹਦੇ ਚ ਘਿਓ ਪੈਂਦਾ ਨਹੀਂ ਸੀ ਹੁੰਦਾ। ਜਦ ਪੰਜੀਰੀ ਦਾ ਭੋਗ ਮਿਲਣਾ, ਪਹਿਲਾਂ ਤਾਂ ਪੰਜੀਰੀ ਮੂੰਹ ਚ ਪਾਉਣੀ, ਫਿਰ ਇੱਕ ਦੂਜੇ ਨੂੰ ਕਹਿਣਾ ਕਹਿ ਫੁੱਫੜ, ਜਦ ਫੁੱਫੜ ਕਹਿਣਾ ਤਾਂ ਸਾਰੀ ਪੰਜੀਰੀ ਦੂਏ ਦੇ ਮੂੰਹ ਤੇ ਚਲੀ ਜਾਣੀ ਹਵਾ ਨਾਲ। ਸੋ ਇਹਨੂੰ ਫੁੱਫੜ ਵਾਲੀ ਪੰਜੀਰੀ ਕਹਿੰਦੇ ਹੁੰਦੇ ਸੀ।
ਇਹ ਮਤਲਬ ਸੁੱਕੀ ਪੰਜੀਰੀ ਦੀ ਹੈ।
ਸੁੱਕੀ ਉਹ ਹੁੰਦੀ ਸੀਗੀ ਹਨਾ, ਥੋੜਾ ਜਿਹਾ ਘਿਓ।
ਆਮ ਤੌਰ ਤੇ ਨਾ ਆਪਣੇ ਮੁੰਡੇ ਵੀ ਇੱਥੇ ਤੇ ਲੋਕ ਵੀ ਸ਼ਾਇਦ ਕਿਉਰਿਓਸਿਟੀ ਹੋਊਗੀ ਵੀ ਭਾਈ ਤੈਨੂੰ ਕੀ ਬਿਪਤਾ ਪਈ ਆ, ਚੰਗਾ ਭਲਾ ਨਰਸਿੰਗ ਦੀ ਜੌਬ ਕਰਦੀ ਕਰਦੀ ਤੂੰ ਆ ਕੇ ਕੀ, ਤੇਰੀ ਤੇਰੇ ਇਹਦੇ ਬਾਰੇ ਕੀ ਫੀਲਿੰਗ ਆ ਅੰਦਰ, ਕੋਈ ਤੈਂ ਦੱਸਣਾ ਹੋਵੇ ਵੀ ਉਹ ਕੀ ਸੀ ਤੇ ਆਹ ਕੀ ਆ।
ਹਾਂ ਮੈਂ ਜਿਵੇਂ ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਉਹ ਤੇ ਇਹ ਹਨਾ, ਕਿਉਂਕਿ ਚਲੋ ਠੀਕ ਆ ਉਹ ਵੀ ਕੰਮ ਸੀ, ਉਹ ਵੀ ਆਏ ਨਹੀਂ ਮੈਂ ਕਹਿੰਦੀ ਫਰਕ ਜ਼ਮੀਨ ਅਸਮਾਨ ਦਾ, ਕੰਮ ਤਾਂ ਉਹ ਵੀ ਸਿਰੇ ਦਾ ਸੀਗਾ ਤੇ ਕੰਮ ਬਹੁਤ ਵਧੀਆ ਸੀਗਾ।
ਹੂੰ ਹੂੰ ਪਰ ਮਤਲਬ ਉਹਦੀ ਹੁਣ ਸੈਂਸ ਨਹੀਂ ਸੀ ਬਣਦੀ।
ਹਾਂ ਨਹੀਂ, ਇੱਕ ਟਾਈਮ ਤੇ ਜਾ ਕੇ ਨਾ ਹਰ ਚੀਜ਼ ਦੀ ਵੈਲਿਊ ਦਾ ਫਰਕ ਪੈਂਦਾ ਆ।
ਹੂੰ ਮੈਂ ਪਿਛਲੀ ਵਾਰ ਇੱਕ ਸੱਜਣ ਮੇਰੇ ਕੋਲ ਆਇਆ ਸੀ,
ਹਾਂ
ਮੈਂ ਕਿਹਾ ਵੀ ਹੁਣ ਜੇ ਤੁਸੀਂ ਜ਼ਿੰਦਗੀ ਦੀ ਇੱਕ ਗੱਲ ਨੂੰ ਫੜ ਕੇ ਬਹਿ ਜਾਏਂਗੇ ਹੋ, ਕੱਲ੍ਹ ਨੂੰ ਆਪਾਂ ਸੰਸਾਰ ਛੱਡਣਾ, ਤੁਸੀਂ ਕਹੋਗੇ ਯਾਰ ਕੱਲ੍ਹ ਤਾਂ ਤੂੰ ਚੰਗਾ ਭਲਾ ਜਿਉਂਦਾ ਸੀ, ਅੱਜ ਮਰ ਕਾਹਤੋਂ ਚੱਲਿਆ।
ਹਾਂ ਹਾਂ
ਕੁਦਰਤ ਦਾ ਨਿਯਮ ਆ, ਆਪਾਂ ਉਮਰ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਜ਼ਿੰਦਗੀ ਜਿਉਣ ਦਾ ਢੰਗ ਬਦਲਣਾ ਹਨਾ।
ਹਾਂ, ਨਾਲੇ ਢੰਗ ਬਦਲਣਾ ਇਹ ਬਹੁਤ ਹੀ ਜ਼ਰੂਰੀ ਹੈ। ਤੇ ਦੂਜੀ ਗੱਲ ਹੈ, ਜੇ ਹੁਣ ਸਾਨੂੰ ਕੁਦਰਤ ਨੇ ਮੌਕਾ ਦੇਤਾ ਇੱਥੇ ਆਉਣ ਦਾ, ਅਸੀਂ ਨਾ ਬਾਹਰ ਬੈਠ ਕੇ ਬਹੁਤ ਵਾਰ ਚੀਜ਼ਾਂ ਯਾਦ ਕਰਦੇ ਹੁੰਦੇ ਸੀ, ਨਿੱਕੀਆਂ ਨਿੱਕੀਆਂ ਗੱਲਾਂ।
ਹਾਂ, ਨਿੱਕੀ ਨਿੱਕੀ ਗੱਲਾਂ।
ਤੇ ਕਈ ਵਾਰ ਇਹ ਹੁੰਦਾ ਕਿ ਅਸੀਂ ਯਾਦ ਤਾਂ ਕਰਦੇ ਰਹਿੰਦੇ ਹਾਂ, ਪਰ ਜਦ ਟਾਈਮ ਆਉਂਦਾ ਉਦੋਂ ਅਸੀਂ ਕਰਦੇ ਨਹੀਂ।
ਹਾਂ, ਫਿਰ ਹਿਸਾਬ ਕਿਤਾਬ 'ਚ ਪੈ ਜਾਂਦੇ ਆ।
ਸੋ ਫਿਰ ਹਿਸਾਬ ਕਿਤਾਬ ਚੋਂ ਫਿਰ ਕਹਿੰਦੇ ਛੱਡ ਖਹਿੜਾ, ਮਨ ਹੀ ਨਹੀਂ ਮੰਨਦਾ। ਵੱਡੀ ਗੱਲ ਤਾਂ ਮਨ ਦੀ ਹੋ ਜਾਂਦੀ ਆ ਫਿਰ, ਹਨਾ। ਤੇ ਮੈਨੂੰ ਹੁੰਦਾ ਵੀ ਨਹੀਂ, ਜਿਹੜੀ ਚੀਜ਼ ਮਨ 'ਚ ਆ ਉਹ ਜਿਉਂ ਕੇ ਦੇਖ ਲੈਣੀ ਚਾਹੀਦੀ ਆ।
ਹੂੰ
ਤੇ ਦੂਜੀ ਗੱਲ ਇਹ ਵੀ ਆ, ਦੇਖੋ ਇਹਦੇ ਨਾਲ ਮੈਨੂੰ ਸਭ ਤੋਂ ਵੱਧ ਖੁਸ਼ੀ ਮੈਨੂੰ ਮਿਲਦੀ ਆ, ਤੇ ਨਾਲ ਮੇਰੇ ਜਿਹੜੇ ਹੁਣ ਆ ਸਾਂਝੀ ਕਰਕੇ ਆਪਣਾ ਆਸ ਗੁਆਂਢ ਪਿੰਡ ਦਾ ਗੇੜਾ ਵੱਜਣਾ, ਬੱਚੇ ਮੇਰੇ ਨਾਲ ਕਨੈਕਟ ਹੁੰਦੇ ਨੇ, ਉਹ ਚੀਜ਼ ਕਿਤੇ ਦੱਸੀ ਜਾਏ ਨਹੀਂ।
ਹੂੰ ਹੂੰ ਤੈਨੂੰ ਬੇਸਿਕਲੀ ਉਹ ਖੁਸ਼ੀ ਉਹਦੇ 'ਚ ਮਿਲਦੀ ਹੈ, ਕਿਸੇ ਨੂੰ ਮਿਲਦੀ ਹੈ, ਕਿਸੇ 'ਚ ਨਹੀਂ ਮਿਲਦੀ ਹੈ। ਬਸ ਉਹੀ ਗੱਲ ਆ ਜਾਂਦੀ ਹੈ ਨਾ।
ਨਾ, ਮੈਂ ਆਪਾਂ ਤਾਂ ਆਪਣੀ ਉਹ ਗੱਲ ਕਰਦੇ ਆ।
ਆਪਣੀ ਗੱਲ ਕਰ,
ਹਾਂ, ਮੈਨੂੰ ਤਾਂ ਮਿਲਦੀ ਆ। ਤੇ ਨਾਲੇ ਇਸ ਬਹਾਨੇ ਦੇਖੋ ਹੁਣ ਜਿਹੜੀਆਂ ਆਪਾਂ ਕਹਿੰਦੇ ਯਾਦਾਂ ਜੁੜੀਆਂ ਹੋਈਆਂ, ਮੈਂ ਸਾਂਝੀਆਂ ਵੇਲੇ ਕੱਲ ਪਰਸੋਂ ਯਾਦ ਕਰਦੀ ਸੀ ਆਪਣੀ ਤਾਈ ਨੂੰ, ਹੁਣ ਬੀਬੀ ਨੂੰ, ਵੀ ਉਹ ਬੈਠੀਆਂ ਐ ਬਣਾਉਂਦੀਆਂ ਹੁੰਦੀਆਂ ਸੀ ਚੀਜ਼ਾਂ। ਚਾਹ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਉਹਨਾਂ ਨੇ ਧਰ ਲੈਣੀ ਕੜਾਹੀ, ਲਿਆਓ ਕੁੜੇ ਤੁਹਾਡਾ ਅੱਜ ਦਾ ਸਾਂਝੀ ਦਾ ਭੋਗ ਬਣਾ ਦਾ, ਉਹਨਾਂ ਨੇ ਕਹਿਣਾ।
ਕਿਉਂਕਿ ਆਪੋ ਤਾਂ ਆਪਦੀ ਲਾਈਫ 'ਚ ਆਪਾਂ ਦੇਖਿਆ ਵੀ ਇੱਥੇ ਵੀ ਅਹ, ਇੱਕ ਦੂਜੇ ਤੇ ਭਰੋਸਾ ਘਟਿਆ, ਲਗਾਓ ਘਟਿਆ, ਫੀਲਿੰਗ ਘਟੀ ਹੈ।
ਹਾਂ,
ਉਸ ਲਾਈਫ ਦੇ ਵਿੱਚ ਪ੍ਰੋਡਕਸ਼ਨ ਭਾਵੇਂ ਲੋਕਾਂ ਨੇ ਵਧਾ ਲਈ ਹੈ, ਪਦਾਰਥ ਇਕੱਠਾ ਕਰ ਲਿਆ, ਪਰ ਸ਼ਾਂਤੀ ਗਵਾ ਲਈ।
ਸ਼ਾਂਤੀ ਸ਼ਾਂਤੀ ਤਾਂ ਕਿਸੇ ਕੋਲ ਵੀ ਨਹੀਂ ਹੁਣ, ਹਨਾ।
ਹਾਂ, ਆਪਣੇ ਕੋਲ ਕਿੱਦਾਂ ਦੇ ਵੈਲ ਆਫ ਚੰਗੇ ਚੰਗੇ ਪਰਿਵਾਰ ਜਿਹੜੇ ਆਉਂਦੇ ਨੇ, ਉਹ ਇੱਕੋ ਗੱਲ ਦੱਸਦੇ ਨੇ ਕਿ ਅਸੀਂ ਜ਼ਿੰਦਗੀ ਦੇ ਅਖੀਰ 'ਚ ਜਾ ਕੇ ਮਜ਼ਾ ਆਉਣਾ ਚਾਹੀਦਾ ਸੀ, ਉੱਥੇ ਹੀ ਮਜ਼ਾ ਗੁੰਮ ਹੋ ਗਿਆ
ਹਾਂ ਹਾਂ, ਉੱਥੇ ਹੀ ਗੁੰਮ ਹੋ ਗਿਆ। ਹਾਂ
ਕਿਉਂਕਿ ਖਾਲੀਪਣ ਆ ਗਿਆ।
ਹਾਂ, ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਨਾ ਵੀ ਸਿਆਣਿਆਂ ਤੋਂ ਸਿੱਖਣੀਆਂ ਚਾਹੀਦੀਆਂ ਨੇ, ਸਿੱਖੀਆਂ ਹੋਣਗੀਆਂ ਸਾਰਿਆਂ ਨੇ, ਜਿਵੇਂ ਕਿ ਮੈਂ ਸਿੱਖੀਆਂ ਨੇ ਕੁਛ ਚੀਜ਼ਾਂ ਬਈ ਸਾਂਝੀਆਂ ਲਾਉਣੀਆਂ ਆਪਣੀ ਤਾਈ ਤੋਂ, ਕਿਵੇਂ ਭੋਗ ਵੰਡਣਾ, ਬੱਚਿਆਂ 'ਚ ਦੁਨੀਆ 'ਚ ਕਿਵੇਂ ਵਿਚਰਨਾ, ਇਹ ਸਿੱਖੀਆਂ ਨੇ।
ਹਾਂ
ਜਦ ਇਹ ਅਪਲਾਈ ਕਰਨ ਦਾ ਟਾਈਮ ਆਉਂਦਾ ਉਦੋਂ ਬੰਦੇ ਕਹਿੰਦੇ ਛੱਡ ਖਹਿੜਾ, ਹੂ ਕੇਅਰਸ, ਐਦਾਂ ਕਰ ਦਿੰਦੇ ਆ।
ਹਾਂ
ਪਰ ਜੇ ਸਿੱਖ ਕੇ ਉਹ ਚੀਜ਼ ਨੂੰ ਆਪਣੀ ਚੀਜ਼ 'ਚ ਵਰਤਿਆ ਨਾ ਨਾ ਫੇਰ ਉਹਦਾ ਕੋਈ ਫਾਇਦਾ ਨਹੀਂਗਾ।
ਹੂੰ
ਚੁੱਲ੍ਹੇ ਤੇ ਇੱਕ ਮੇਰਾ ਅੱਜ ਪੰਜੀਰੀ ਬਣਾਉਣ ਦਾ ਇਹ ਵੀ ਕਾਰਨ ਆ ਵੀ Sanjha Ghar ਦੇ ਵਿਹੜੇ 'ਚ ਚੁੱਲ੍ਹੇ ਤੇ ਇਹ ਬਣਾਈ ਆ। ਇੱਕ ਤਾਂ ਹੁਣ ਮੌਸਮ ਸੋਹਣਾ ਹੋ ਗਿਆ, ਚੁੱਲ੍ਹੇ ਦੀ ਹਾਂ ਸ਼ੁਰੂਆਤ ਵੀ ਹੋ ਗਈ, ਤੇ ਦੂਜਾ ਤੁਸੀਂ ਦੇਖਿਓ ਇਹਦੀ ਨਾ ਜਦ ਖੁਸ਼ਬੂ ਜੀ ਆਉਣੀ ਆ ਆਟੇ ਭੁੱਜੇ ਦੀ, ਮੈਨੂੰ ਲੱਗਦਾ ਵੀ ਸਾਰੇ Sanjha Ghar 'ਚ ਮਹਿਕ ਆ ਜਾਣੀ ਆ।
ਚੁੱਲ੍ਹੇ ਦੀ ਸ਼ੁਰੂਆਤ ਵੀ ਹੋ ਗਈ ਹੈ। ਹੂੰ
ਫਿਰ ਕਾਫੀ ਕਸਟਮਰ ਵੀ ਪੁੱਛਦੇ ਆ ਤੁਸੀਂ ਕੀ ਬਣਾਉਂਦੇ ਹੋ, ਇਹ ਕੀ ਚੀਜ਼ਾਂ ਨੇ, ਇੱਕ ਦੂਜੇ ਨਾਲ ਇੰਟਰੈਕਸ਼ਨ ਵੀ ਹੁੰਦੀ ਆ। ਹਾਂ, ਲਓ ਜੀ, ਆਟਾ ਸਾਡਾ ਦੇਸੀ ਘਿਓ 'ਚ ਭੁੱਜ ਕੇ ਐਨ ਹੋ ਗਿਆ ਰੈਡੀ। ਘਿਓ ਵਾਕਈ ਮੈਂ ਤਾਂ ਦੇਸੀ ਓ ਪਾਉਣੀ ਹੁੰਦੀ ਆ ਚੀਜ਼ਾਂ ਜੇ ਬਣਾਉਣੀਆਂ, ਚਾਹੇ ਭੋਰਾ ਥੋੜ੍ਹੀ ਓ ਬਣ ਜਾਵੇ ਪਰ ਵਧੀਆ ਬਣੇ। ਸੋ ਆਟਾ ਐਨ ਹੋ ਗਿਆ ਲਾਲ ਇੱਕ ਜਾਨ, ਤੇ ਖੁਸ਼ਬੂ ਵੀ ਆਉਂਦੀ ਆ ਕਿਉਂਕਿ ਮੈਨੂੰ ਆਉਂਦੇ ਜਾਂਦੇ ਹੀ ਦੱਸ ਗਏ ਸਾਰੇ ਵੀ ਬੜੀ ਸੋਹਣੀ ਖੁਸ਼ਬੂ ਆਉਂਦੀ ਆ। ਹੁਣ ਮੈਂ ਇਹਨੂੰ ਲਾ ਕੇ ਥੱਲੇ ਥੋੜ੍ਹਾ ਜਿਹਾ ਚਿਰ ਥੱਲੇ ਹੀ ਹਿਲਾਉਣੀ ਆ ਤਾਂ ਕਿ ਜ਼ਿਆਦਾ ਕਾਲਾ ਨਾ ਹੋ ਜਾਵੇ। ਫਿਰ ਬਸ ਆਪਾਂ ਇਹਦੇ 'ਚ ਪਾ ਦੇਣੀ ਆ ਜਿਹੜੀ ਕਹਿੰਦੇ ਹੁੰਦੇ ਆ ਬੂਰਾ ਖੰਡ। ਸ਼ੱਕਰ ਵਾਲਾ ਤਾਂ ਰੰਗ ਲੱਗ ਗਿਆ ਸਾਡੇ, ਬੂਰਾ ਖੰਡ ਪਾ ਦੇਣੀ ਆ। ਲੈ ਭੈਣਾ ਲਹਾ ਮੇਰੇ ਨਾਲ। ਹੁਣ ਇਹਨੂੰ ਥੱਲੇ ਲਾ ਕੇ ਹਲੇ ਵੀ ਹਿਲਾਈ ਜਾਣਾ ਕਿਉਂਕਿ ਕੜਾਹੀ ਭਾਰੀ ਆ ਤੇ ਟੈਂਪਰੇਚਰ ਕਾਫੀ ਹੁੰਦਾ। ਨਾਲ ਦੀ ਨਾਲ ਇਹ ਠੰਡੀ ਹੋ ਜੂ, ਫੇਰ ਵਿੱਚ ਖੰਡ ਮਿਕਸ ਕਰੂੰਗੀ ਤੇ ਬਸ ਬਣ ਗਈ ਚੀਜ਼। ਚੀਜ਼ ਨੂੰ ਕੀ ਲੱਗਦਾ ਆ, ਕਿਸੇ ਨੂੰ ਵੀ ਬਣਾਉਣ ਦੀ ਇੱਛਾ ਹੀ ਚਾਹੀਦੀ ਆ, ਐਡਾ ਨਹੀਂ ਕੋਈ ਟਾਈਮ ਲੱਗਦਾ। ਨਾਲੇ ਅੱਜ ਚਾਲੀ ਪੰਤਾਲੀ ਸਾਲਾਂ ਬਾਅਦ ਆਪ ਖਾਵਾਂਗੇ, ਨਾਲੇ ਖਿਲਾਵਾਂਗੇ ਜਵਾਕਾਂ ਨੂੰ। ਆਹ ਲਓ, ਇਹਨੂੰ ਹਿਲਾਈ ਜਾਂਦੇ ਆ। ਤੇ ਹੁਣ ਜਿਉਂ-ਜਿਉਂ ਭਾਈ ਸਾਡਾ ਬਲੌਗ ਦੇਖੋਗੇ, ਦੱਬ ਕੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਫਿਰ ਉਹਦੇ 'ਚ ਕੰਜੂਸੀ ਨਾ ਕਰਿਓ ਜਿਵੇਂ ਮੈਂ ਨਹੀਂ ਚੀਜ਼ ਬਣਾਉਣ ਵੇਲੇ ਕੰਜੂਸੀ ਕਰਦੀ, ਤੇ ਤੁਸੀਂ ਵੀ ਫਿਰ ਸਪੋਰਟ ਕਰਨ ਵੇਲੇ ਕਰਿਓ, ਦੱਸਿਓ। ਵੈਸੇ ਵੀ ਵਧੀਆ ਲੱਗਦਾ ਇਹ ਸੁਣ ਕੇ ਕਮੈਂਟਾਂ ਤੋਂ ਵੀ ਕਿਹੜੇ ਏਰੀਏ 'ਚ ਕਿਹੜੀ ਚੀਜ਼ ਬਣਦੀ ਆ, ਉਹਨੂੰ ਕੀ ਕਹਿੰਦੇ ਆ। ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਜਿਹਦੇ ਵਿੱਚ ਮੇਰੀਆਂ ਭੈਣਾਂ ਸਪੈਸ਼ਲੀ ਦੱਸਦੀਆਂ ਨੇ ਵੀ ਹਾਂ ਅਸੀਂ ਵੀ ਇਹ ਚੀਜ਼ਾਂ ਕਰਦੇ ਹੁੰਦੇ ਸੀ, ਹੁਣ ਨਹੀਂ ਹੁੰਦੀਆਂ। ਵਧੀਆ ਲੱਗਦੀਆਂ ਚੀਜ਼ਾਂ। ਮੈਂ ਰਾਤ ਨੂੰ ਬੈਠ ਕੇ ਸਾਰਿਆਂ ਦੇ ਕਮੈਂਟ ਪੜ੍ਹਦੀ ਹਾਂ, ਕਿਸੇ ਦਾ ਆਨਸਰ ਦਿੱਤਾ ਵੀ ਜਾਂਦਾ, ਕਿਸੇ ਦਾ ਨਹੀਂ ਵੀ, ਪਰ ਸੱਚੀ ਇਹ ਇੱਕ ਸਪੋਰਟ ਵੀ ਹੈ ਤੇ ਸੋਹਣਾ ਲੱਗਦਾ ਆ। ਸੋ ਆਪਣੇ ਕਮੈਂਟ ਜ਼ਰੂਰ ਕਰਿਓ, ਮਿੱਠੇ ਮਿੱਠੇ ਖੁਸ਼ਬੂਦਾਰ ਜੇ ਪੰਜੀਰੀ ਵਰਗੇ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।